ਪੁੱਤ ਤੁਸੀਂ, ਮੈਂ ਜਿਹੜੀਆਂ ਤੁਹਾਨੂੰ ਗੱਲਾਂ ਦੱਸੀਆਂ, ਜੰਮਦੀ ਕੁੜੀ ਤੇ ਗੋਲੀ ਮਾਰ ਦਿਆ ਕਰਾਂਗੇ, ਆਹ ਕੰਮ ਹੋਊਗਾ। ਮੁੰਡਾ ਤਾਂ ਸੋਹਣਾ ਨਹੀਂ।
ਕਿਉਂ, ਕਾਰਨ?
ਕਾਰਨ ਜੋ ਮੁੰਡਾ ਨਾ ਸੋਹਣਾ, ਜੰਮਦੀ ਕੁੜੀ ਨੂੰ ਵਿਆਹੇਗਾ ਕਿਹਦੇ ਨਾਲ ਆਪਾਂ?
ਹਾਂ, ਮੁੰਡੇ ਮਿਲਣੇ।
ਜਦੋਂ ਕੁੜੀ ਜਨਮ ਲਿਆ ਕਰੂਗੀ, ਉਹਦੀ ਗੋਲੀ ਮਾਰ ਦਿਆ ਕਰਾਂਗੇ। ਮੁੰਡਾ ਤਾਂ ਹੈ ਨਹੀਂ ਕੋਈ।
ਗੱਲਾਂ ਸਹੀ ਆ ਬਾਬਾ ਜੀ।
ਜੇ ਮੁੰਡਾ ਲੱਭੂ ਫੇਰ ਹੀ ਕੁੜੀ ਵਿਆਹਾਂਗੇ।
ਮੇਨ
ਹਨੂਮਾਨਗੜ੍ਹ ਪੈ ਕੋਠੀਆਂ ਬਣਾ ਕੇ, ਪੰਜ ਛੇ ਸੌ ਕਿੱਲਾ ਪੈਲੀ ਬਣਾ ਕੇ, ਇੱਥੇ ਦੋ ਕੋਠੀਆਂ ਬਣਾ ਕੇ ਅੱਠ ਦਸ ਘਰਾਂ ਦੀ ਪੈਲੀ ਲੈ ਗਏ।
ਬੋਲ। ਮੇਨ ਮੇਨ ਬੰਦਾ ਕੌਣ ਸੀ? ਸ਼ੁਰੂ ਸ਼ੁਰੂਆਤ ਕਿਹਨੇ ਕੀਤੀ, ਕਿੰਨੇ ਸਾਲ ਪਹਿਲਾਂ?
ਸੂਦ ਬਾਅਦ ਉਹ ਜਿਹੜਾ ਕੈਦ ਚ ਉੱਥੇ ਬੈਠਾ ਦੀਪਾ ਕੇ ਸੀਪਾ।
ਇਹਦਾ ਪਿਓ ਵੀ ਪਹਿਲਾਂ ਕਰਦੇ ਰਹੇ?
ਹਾਂ, ਇਹ ਸਾਰੇ ਕਰਦੇ ਆ, ਚੱਲੇ ਹੀ ਇੱਥੋਂ ਕੰਮ।
ਕੱਪੜੇ ਤੇਰੀ।
ਕਿਉਂ ਵੀ? ਚੱਲੇ ਹੀ ਇੱਥੋਂ ਕੰਮ।
ਚੱਲੇ ਇਹਨਾਂ ਦਾ ਸਾਰਾ ਕੰਮ ਇਹਨਾਂ ਨੇ ਚਲਾਇਆ।
ਕਿੰਨੇ ਸਾਲ ਹੋ ਕਿੰਨੇ ਸਾਲ ਹੋ ਗਏ ਹੋਣਗੇ?
ਇਹਨਾਂ ਨੂੰ ਗੱਲ ਹੋ ਗਈ ਪੰਜਾਹ ਸਾਲ ਦੀ ਗੱਲ ਉੱਤੋਂ ਦੀ ਹੈ, ਸੱਠ ਦੀ ਹੋਵੇ, ਸੱਠ ਦੀ ਹੋਵੇ। ਪਹਿਲਾਂ ਕੱਲਾ ਦਾਰੂ ਸੀ, ਫਿਰ ਆਹ ਚਿੱਟੇ ਫਿੱਟਿਆਂ ਤੇ ਹੋ ਗਏ, ਐਮਪੀ ਚੋਂ ਲਿਆਉਣ ਲੱਗ ਗਏ।
ਦਾਦਾ ਹੋ ਗਿਆ, ਫਿਰ ਆਪ ਹੋ ਗਿਆ।
ਪਹਿਲਾਂ ਦਾਦਾ ਸੀ, ਫਿਰ ਇਹਨਾਂ ਦੇ ਪਿਓ ਹੋ ਗਏ, ਹੁਣ ਇਹ ਇਹ ਹੋ ਗਏ।
ਹੁਣ ਸਿੱਪੀ ਵਰਗੇ ਹੋ ਗਏ ਤੇ ਹੁਣ ਸਾਰੀ ਬਸਤੀ ਵੇਚਣ ਲੱਗੀ।
ਮੈਂ ਡਰਦਾ ਡਰਦਾ ਨਹੀਂ ਪੁੱਤ, ਮੌਤ ਤਾਂ ਇੱਕ ਦਿਨ ਆਉਣੀ ਹੀ ਆਉਣੀ ਹੈ।
ਕਿੰਨੀਆਂ ਮੌਤਾਂ ਹੋ ਗਈਆਂ ਹੋਣਗੀਆਂ ਹੋਣਗੀਆਂ ਆਪਣੇ ਪਿੰਡ 'ਚ?
ਆਪਣੇ ਚ ਮੈਂ ਕਹਿੰਦਾ ਵੀ ਮਰਦੇ ਹੀ ਇਹੋ ਜਿਹੇ ਆ।
ਰੋਜ਼
ਇੱਥੇ ਲਾ ਕੇ, ਇੱਥੇ ਲਾ ਕੇ, ਇੱਥੇ ਲਾ ਕੇ, ਜੋ ਪੂਰਾ ਨਹੀਂ ਮਿਲਦਾ ਕੋਈ ਫਾਹਾ ਲੈ ਕੇ ਮਰ ਜਾਂਦਾ, ਜਿਹਨੂੰ ਪੈਸਾ ਨਹੀਂ ਮਿਲਦਾ।
ਟੀਕੇ ਟੀਕੇ ਲਾ ਲਾ ਮਰੀ ਜਾਂਦੇ ਆ।
ਆਉਣ ਵਾਲਾ ਟਾਈਮ ਹਾਲਾਤ ਇਹੋ ਜਿਹੇ ਹੋ ਜਾਣੇ, ਮਤਲਬ ਰਿਸ਼ਤਿਆਂ ਨੂੰ ਕੁਛ ਥੈਣਾ ਨਹੀਂ, ਮਤਲਬ ਇੱਥੇ ਮੁੰਡੇ ਮਿਲਣੇ।
ਨਾ ਜੀ, ਨਾ ਨਾ ਨਾ, ਜੰਮਦੀ ਕੁੜੀ ਤੇ ਗੋਲੀ ਮਾਰਨੀ ਪਿਆ ਕਰੂਗੀ।
ਕੋਈ ਰਸਤਾ ਨਹੀਂ ਮਿਲਣਾ ਇੱਥੇ।
ਤੁਹਾਡਾ ਨਾਮ ਕੀ ਹੈ?
ਹੰਸਾ ਸਿੰਘ ਘੋੜੀ ਵਾਲਾ।
ਹੰਸਾ ਸਿੰਘ ਘੋੜੀਆ। ਤੁਹਾਡੀ ਉਮਰ ਕਿੰਨੀ ਕੀ ਹੋਊਗੀ?
ਸਤੱਤਰ ਸਾਲ
ਠੀਕ।
ਹੈ। ਕੱਲ ਉਹ ਆਇਆ ਸੀ ਵਿਚਾਰਾ, ਇਹਨਾਂ ਨੂੰ ਘਰਾਂ 'ਚ ਨਹੀਂ ਸੀ ਪੈਣ ਦਾ ਆਰਡਰ, ਆਪਣੇ ਖੇਤਾਂ ਨਹੀਂ ਸੀ ਪੈਣ ਦਾ ਆਰਡਰ, ਉੱਥੇ ਕਰ ਲਏ ਇਕੱਠੇ। ਉੱਥੋਂ ਲੈ ਲਓ ਮੁਕਤਸਰ ਵਾਲੇ ਮੋੜ ਤੋਂ ਬਾਦਲ ਵਾਲੇ।
ਚੰਗੇ ਘਰਾਂ ਦੀ ਹੋਣਗੀਆਂ?
ਚੰਗਿਆਂ ਘਰਾਂ ਦੀਆਂ, ਬਾਣੀਆਂ ਦੀਆਂ, ਜੱਟਾਂ ਦੀਆਂ।
ਅੱਛਾ।
ਕੁੜੀਆਂ ਜੀ?
ਸੁਨਿਆਰਿਆਂ ਦੀਆਂ, ਹਾਂ, ਨਾਲ ਮੁੰਡੇ।
ਬਾਪੂ, ਨਸ਼ਾ ਖਤਮ ਕਿਵੇਂ ਹੋ ਸਕਦਾ ਪਿੰਡ 'ਚ? ਇੰਨਾ ਸ- ਇੰਨਾ ਟਾਈਮ ਹੋ ਗਿਆ, ਦਸ ਸਾਲ, ਪੁਲਿਸ ਰੇਡ ਵੀ ਕਰਦੀ ਹੈ। ਕੀ ਕਾਰਨ ਕੀ ਹੈ ਨਸ਼ਾ ਨਾ ਖਤਮ?
ਰੇਡ ਕਰਦੀ ਹੈ। ਇਹਦਾ ਕਾਰਨ ਜਿਹੜੀ ਇੱਥੋਂ ਵਾਲੀ ਪੁਲਿਸ ਹੈ, ਇਹ ਜਾਵੇ ਮੱਧ ਪ੍ਰਦੇਸ਼ ਤੇ ਮੱਧ ਵਾਲੀ ਜਾਵੇ ਇੱਥੇ, ਫਿਰ ਹੋ ਸਕਦਾ।
ਖਤਮ ਕਿਉਂ ਨਹੀਂ ਹੋ ਰਿਹਾ? ਠੀਕ ਠੀਕ ਹੈ।
ਨਹੀਂ ਕੋਈ ਨਹੀਂ ਇੱਥੇ ਨਸ਼ਾ ਬੰਦ ਕਰਾਉਣੀ। ਪੁਲਿਸ ਤਾਂ ਪਹਿਲਾਂ ਗਮਰਾਹ ਵਿਕੀ ਹੋਈ ਹੈ।
ਮਤਲਬ ਪੁਲਿਸ ਮਿਲੀ ਹੋਈ ਹੈ, ਮਤਲਬ ਕਹਿੰਦੇ ਨੂੰ।
ਪੁਲਿਸ ਨੂੰ ਤਾਂ ਪਹਿਲਾਂ ਪਤਾ ਵੀ ਉੱਥੇ ਬੰਦਾ ਮਰੂਗਾ, ਦਸ ਦਿਨ ਪਹਿਲਾਂ ਪਤਾ ਵੀ ਫਲਾਣਾ ਮਾਰਨਾ ਫਲਾਣਿਆਂ ਨੇ।
ਠੀਕ ਹੈ, ਓਕੇ, ਠੀਕ।
ਗੱਲਾਂ ਸਹੀ ਆ ਬਾਪੂ ਜੀ ਜਮਾਂ।
ਓਕੇ, ਇਸ ਦੋਸਤੋ ਪਰਿਵਾਰ ਕੋ ਭਾਲੀ ਹੋ ਗਿਆ।